ਹੋ ਜਾਂਦਾ ਲੱਕ ਤੋਰਾ ਹੈ, ਕੰਮ ਕਰਦੀ ਦਾ ਲਾਲਚ ਕਿਵੇਂ ਹੋ ਜਾਂਦਾ ਲੱਕ ਤੋਰਾ। ਵਾਲੇ ਚੰਨਾ ਮੇਰਿਆ ਕਾਕੜੀ ਦਾ ਗੋਰਾ, ਵਾਲੇ ਚੰਨਾ ਮੇਰਿਆ ਕਾਕੜੀ ਦਾ ਗੋਰਾ।
ਕੀ ਨਾਮ ਹੈ ਜੀ? ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ ਅਸੀਂ ਔਰ ਅਸੀਂ ਬਾਜ਼ਾਰ ਮੰਗ ਰਹੇ ਹਾਂ, ਦੀਵਾਲੀ ਮੰਗ ਰਹੇ ਹਾਂ, ਖੁਸ਼ੀਆਂ ਮੰਗ ਰਹੇ ਹਾਂ। ਔਰ ਮੇਰੇ ਵੱਲੋਂ ਸਾਰੇ ਪੂਰੇ ਮੇਰੇ ਪਿੰਡਾਂ ਵਾਲਿਆਂ ਨੂੰ ਔਰ ਸ਼ਹਿਰ ਵਾਲਿਆਂ ਨੂੰ, ਮੇਰੇ ਇਲਾਕਾ ਨਿਵਾਸੀਆਂ ਨੂੰ ਬੰਦੀ ਛੋੜ ਦਿਵਸ ਦੀਆਂ, ਗੁਰਪੁਰਬ ਦੀਆਂ ਔਰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਔਰ ਮੇਰੀ ਸਭ ਦੇ ਅੱਗੇ ਇਹੀ ਦੁਆ ਹੈ ਪਰਮਾਤਮਾ ਅੱਗੇ ਕਿ ਸਭ ਦੇ ਘਰਾਂ 'ਚ ਖੁਸ਼ੀਆਂ ਆਉਣ, ਸਭ ਦੇ ਬੱਚਿਆਂ ਨੂੰ ਰਾਜੀ ਰੱਖੇ ਔਰ ਕਮਾਈ 'ਚ ਬਰਕਤ ਦੇਵੇ ਪਰਮਾਤਮਾ, ਸਭ ਦੇ ਬੱਚਿਆਂ ਨੂੰ ਖੁਸ਼ ਰੱਖੇ ਮਾਲਕ, ਸਭ ਦੀਆਂ ਕਮਾਈਆਂ 'ਚ ਬਰਕਤ ਦੇਵੇ ਔਰ ਖੁਸ਼ੀਆਂ ਦੇਵੇ ਰੱਬ। ਸਭ ਦੀ ਦੀਵਾਲੀ, ਬੰਦੀ ਛੋੜ ਦਿਵਸ, ਗੁਰਪੁਰਬ ਸਭ ਵਾਸਤੇ ਵਧੀਆ, ਚੜ੍ਹਦਾ ਸੂਰਜ ਵਧੀਆ ਲੈ ਕੇ ਆਵੇ। ਔਰ ਮੇਰੇ ਮੈਂ ਤਾਂ ਇਹੀ ਦੁਆ ਹੈ ਕਿ ਰੱਬ ਇਹਨਾਂ ਦੇ ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੇਵੇ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਵੇ ਰੱਬ।
ਕੀ ਨਾਮ ਹੈ ਜੀ? ਮੈਂ ਅੰਜਲੀ ਮਹੰਤ ਭਵਾਨੀਗੜ੍ਹ ਤੋਂ, ਸ਼ੀਟਾਂ ਵਾਲੇ ਤੋਂ। ਹਾਂਜੀ, ਅਸੀਂ ਭਵਾਨੀਗੜ੍ਹ ਦੀਵਾਲੀ ਦਾ ਬਾਜ਼ਾਰ ਮੰਗ ਰਹੇ ਹਾਂ। ਦੁਕਾਨਾਂ ਵਾਲਿਆਂ ਨੇ ਸਾਨੂੰ ਬਹੁਤ ਵਧੀਆ ਖੁਸ਼ ਹੋ ਕੇ ਦੀਵਾਲੀ ਦਿੱਤੀ ਹੈ। ਅਸੀਂ ਇਹੀ ਦੁਆਵਾਂ ਕਰਦੇ ਹਾਂ ਕਿ ਹਰ ਸਾਲ ਸਾਨੂੰ ਐਂ ਹੀ ਦੀਵਾਲੀ ਦਿੰਦੇ ਰਹਿਣ ਮਾਲਕ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮੇਰੇ ਵੱਲੋਂ, ਮੇਰੀ ਸਾਰੀ ਟੀਮ ਵੱਲੋਂ ਦੀਵਾਲੀ ਦੀਆਂ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬੰਦੀ ਛੋੜ ਗੁਰਪੁਰਬ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਇਲਾਕਾ ਨਿਵਾਸੀਆਂ ਨੂੰ ਵੀ, ਤੇ ਸਾਨੂੰ ਬਹੁਤ ਪਿਆਰ ਦੇ ਰਹੇ ਨੇ ਜੀ।